ਇੰਜ ਸੇਵਾ ਕਰੀਏ ਅਸੀਂ। ਗੁਰੂ ਰਾਮਦਾਸ ਪਾਤਸ਼ਾਹ ਜੀ ਬਣਨ ਤੋਂ ਪਹਿਲਾਂ ਸਤਿਗੁਰੂ ਦੇ ਦਰਬਾਰ 'ਚ ਆਏ ਨੇ ਗੁਰੂ ਅਮਰਦਾਸ ਪਾਤਸ਼ਾਹ ਦੇ, ਤੇ ਸੇਵਾ ਸੰਭਾਲ ਲਈ ਭਾਈ ਜੇਠੇ ਨੇ। ਸੇਵਾ ਕਰਦਾ, ਜਿੱਧਰ ਨੂੰ ਸਤਿਗੁਰੂ ਨਜ਼ਰਾਂ ਕਰਦੇ ਨਾ ਉਸੇ ਪਾਸੇ ਨੂੰ ਤੁਰਿਆ ਜਾਂਦਾ ਹੈ, ਉਸੇ ਪਾਸੇ ਨੂੰ। ਐਵੇਂ ਨਹੀਂ ਕਿਹਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਮਨ ਦੇ 'ਚ ਇੱਛਾ ਕੀ ਹੈ? ਪ੍ਰਬਲ ਇੱਛਾ ਹੈ ਕਿ ਸਤਿਗੁਰੂ ਮੈਨੂੰ ਆਪਣੇ ਨਾਲ ਮਿਲਾ ਲੈ, ਮੈਨੂੰ ਆਪਣਾ ਸਰੂਪ ਬਣਾ ਲੈ, ਜਿੱਦਾਂ ਦਾ ਤੂੰ ਹੈ ਉਦਾਂ ਦਾ ਮੈਨੂੰ ਕਰ ਲੈ, ਮੈਨੂੰ ਨਾਮ ਦੀ ਬਖਸ਼ਿਸ਼ ਕਰ। ਸਤਿਗੁਰੂ ਦੇ ਅੱਗੇ ਇਹੋ ਬੇਨਤੀ ਹੈ। ਭਾਈ ਜੇਠਾ ਮਨ ਦੇ 'ਚ ਇਹੋ ਡੰਡੌਤਾਂ, ਇਹੋ ਬੇਨਤੀਆਂ ਕਰਦਾ ਵੀ ਸਤਿਗੁਰੂ ਮੇਰੇ ਤੇ ਕਿਰਪਾ ਕਰ, ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰ, ਨਾਮਦਾਨ ਮੇਰੀ ਝੋਲੀ ਦੇ ਚ ਪਾ। ਦਿਨ ਤੇ ਰਾਤ ਸੇਵਾ ਕਰਦਾ, ਜਿਸ ਪਾਸੇ ਨੂੰ ਸਤਿਗੁਰੂ ਨਜ਼ਰ ਕਰਦੇ ਨੇ ਉਸੇ ਪਾਸੇ ਨੂੰ ਤੁਰ ਜਾਂਦਾ। ਤੇ ਹੁਣ ਸੇਵਾ ਨੂੰ ਫਲ ਲੱਗਣਾ ਆਰੰਭ ਹੋਇਆ। ਸੇਵਾ ਨੂੰ ਫਲ, ਸਤਿਗੁਰੂ ਜੀ ਦੇ ਦਰ ਘਰ ਤੇ ਸੇਵਾ ਕੀਤੀ। ਇੱਕ ਦਿਨ ਮਾਤਾ ਜੀ ਬੈਠੇ ਗੁਰੂ ਕੇ ਮਹਿਲ, ਮਾਤਾ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਬੈਠੇ, ਬਾਉਲੀ ਸਾਹਿਬ ਦਾ ਨਿਰਮਾਣ ਚੱਲ ਰਿਹਾ ਹੈ, ਸੇਵਾ ਹੋ ਰਹੀ ਹੈ। ਕਹਿਣ ਲੱਗੇ ਸਤਿਗੁਰੂ, ਦੋ ਸੁਪੁੱਤਰੀਆਂ ਸਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਬੀਬੀ ਦਾਨੀ ਜੀ ਭਾਈ ਰਾਮਾ ਜੀ ਨੂੰ ਵਿਆਹੇ ਹੋਏ ਸੀ, ਉਹ ਵੀ ਸੇਵਾ ਕਰਦਾ ਸੀ ਗੁਰੂ ਦੇ ਦਰਬਾਰ 'ਚ, ਭਾਈ ਰਾਮਾ ਜੀ ਵੀ ਸੇਵਾ ਕਰਦੇ ਸਨ। ਕਹਿਣ ਲੱਗੇ ਬੀਬੀ ਭਾਨੀ ਦੇ ਲਈ ਵੀ ਕੋਈ ਯੋਗ ਵਰ ਲੱਭ ਲਈਏ। ਸੇਵਾ ਨੂੰ ਫਲ ਲੱਗਣਾ ਭਾਈ ਸ਼ੁਰੂ ਹੋਇਆ, ਸਤਿਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਆਰੰਭ ਹੋਏ। ਕਹਿਣ ਲੱਗੇ ਭਲੀਏ ਮਾਨਸੇ, ਕਿਹੋ ਜਿਹਾ ਵਰ ਲੱਭਣੀ ਹੈ? ਤੇ ਉਧਰੋਂ ਭਾਈ ਜੇਠਾ ਸਿਰ ਤੇ ਟੋਕਰਾ ਧਰਿਆ ਹੋਇਆ, ਗਾਰੇ ਵਾਲਾ, ਗਾਰੇ ਵਾਲਾ ਟੋਕਰਾ ਧਰਿਆ ਹੋਇਆ ਸਿਰ ਤੇ, ਬਾਹਰ ਨਿਕਲ ਰਿਹਾ ਹੈ। ਮਾਤਾ ਜੀ ਦੀ ਨਿਗਾਹ ਪਈ, ਕਹਿਣ ਲੱਗੇ ਉਹ ਜਿਹੜਾ ਲੜਕਾ ਆਉਂਦਾ ਨਾ ਬੜਾ ਉਦਮੀ, ਮਿਹਨਤੀ ਤੇ ਆਗਿਆਕਾਰ ਬੱਚਾ ਹੈ, ਬੀਬੀ ਭਾਨੀ ਵਾਸਤੇ ਵਰ ਲੱਭੀਏ ਤੇ ਉਹ ਲੜਕੇ ਵਰਗਾ ਲੱਭੀਏ। ਜਦੋਂ ਇਹ ਗੱਲ ਕਹੀ ਨਾ ਤੇ ਸਤਿਗੁਰੂ ਨੇ ਨਜ਼ਰ ਫਿਰਾ ਕੇ ਦੇਖਿਆ ਤੇ ਭਾਈ ਜੇਠੇ ਤੇ ਦ੍ਰਿਸ਼ਟੀ ਜਾ ਖਲੋਤੀ। ਕਹਿਣ ਲੱਗੇ ਭਲੀਏ ਲੋਕੇ, ਇਹਦੇ ਵਰਗਾ ਦੁਨੀਆ ਤੇ ਹੋਰ ਦੂਜਾ ਕੋਈ ਹੈ ਹੀ ਨਹੀਂ। ਆਖੋ ਸਤਨਾਮ ਸ਼੍ਰੀ। ਇਹਦੇ ਵਰਗਾ ਇਹੋ ਹੀ ਹੈ, ਹੋਰ ਕੋਈ ਹੈ ਹੀ ਨਹੀਂ ਦੁਨੀਆ ਤੇ ਇਹਦੇ ਵਰਗਾ। ਤੇ ਜਿਹੜੇ ਕੋਲ ਬੈਠੇ ਸੀ ਨਾ, ਜਿਨ੍ਹਾਂ ਨੂੰ ਪਤਾ ਹੈ ਵੀ ਨਾ ਮਾਂ ਹੈ, ਨਾ ਪਿਓ ਹੈ, ਨਾ ਸਿਰ ਤੇ ਛੱਤ ਹੈ, ਕੋਈ ਨਹੀਂ, ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੇ ਸਤਿਗੁਰੂ ਇਹ ਬਚਨ ਤਾਂ ਕਰਤਾ, ਅੱਗੇ ਕੋਈ ਬਚਨ ਨਾ ਕਰਿਓ, ਇਹਦਾ ਕੋਈ ਨਹੀਂ। ਸਾਹਿਬ ਕਹਿਣ ਲੱਗੇ ਜੋ ਬਚਨ ਕਰਨਾ ਸੀ ਉਹ ਹੋ ਗਿਆ।
ਰਿਸ਼ਤਾ ਹੋਇਆ ਬੀਬੀ ਭਾਨੀ ਦਾ। ਤੇ ਹੁਣ ਇਹ ਇੱਥੋਂ ਧਿਆਨ ਨਾਲ ਸੁਣੋ ਭਾਈ ਇਹ ਗੱਲ ਵੀ ਸਤਿਗੁਰੂ ਤੇ ਇੱਛਾਵਾਂ ਪੂਰੀਆਂ ਕਰਦਾ, ਸਿੱਖ ਦਾ ਜਿਹੜਾ ਮਨ ਹੈ ਉਹਨੂੰ ਮੰਗਣਾ ਆਉਣਾ ਚਾਹੀਦਾ, ਸਿੱਖ ਨੂੰ ਮੰਗਣਾ ਆਉਣਾ ਚਾਹੀਦਾ ਗੁਰੂ ਤੋਂ ਵੀ ਕੀ ਮੰਗਣਾ। ਤੇ ਹੁਣ ਨਾਮ ਬਾਣੀ ਦੀ ਦਾਤ ਮੰਗਦੇ ਰਹੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੋਂ, ਤੇ ਸਤਿਗੁਰੂ ਨੇ ਆਪਣੀ ਬੇਟੀ ਦਾ ਰਿਸ਼ਤਾ ਦਿੱਤਾ। ਪਹਿਲਾਂ ਨਾ ਜਾਤ ਨਾ ਪਾਤ ਨਾ ਭੇਦ ਭਾਵ, ਨਾ ਅਮੀਰ ਨਾ ਗਰੀਬ, ਕੁਝ ਨਹੀਂ ਦੇਖਿਆ, ਦੇਖੀ ਸਿਰਫ ਅੰਤਰਾਤਮਾ ਜਿਹੜੀ ਗੁਰੂ ਸਾਡੀ ਦੇਖਦਾ ਹੈ, ਜਿਹਦੇ ਵਾਸਤੇ ਕਿਹਾ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ। ਸਤਿਗੁਰੂ ਨੇ ਸਿਰਫ ਉਹੋ ਹੀ ਵੇਖਿਆ ਜੋ ਉਹ ਦੇਖਦਾ ਹੈ। ਮਨ ਦੇਖਿਆ ਸਤਿਗੁਰੂ ਨੇ ਵੀ ਭਾਈ ਜੇਠੇ ਦਾ ਮਨ ਕਿਹੋ ਜਿਹਾ, ਕਿੱਦਾਂ ਦਾ ਮਨ ਲੈ ਕੇ ਗੁਰੂ ਦੇ ਹਾਜ਼ਰ ਹੋਇਆ। ਤੇ ਹੁਣ ਜਦੋਂ ਜਵਾਈ ਬਣ ਜੇ ਨਾ ਕੋਈ ਕਿਸੇ ਘਰ ਦਾ, ਤੇ ਫਿਰ ਬਦੋ ਬਦੀ ਹੈ ਜਿਹੜਾ ਉਹ ਮਨ ਦੇ ਵਿੱਚ ਅਹੰਕਾਰ ਆ ਜਾਂਦਾ ਹੈ ਵੀ ਮੈਂ ਤੇ ਇਸ ਪਰਿਵਾਰ ਦਾ ਜਵਾਈ ਹਾਂ, ਵੱਡਾ ਬਣ ਜਾਂਦਾ ਨਾ ਬੰਦਾ। ਪਰ ਭਾਈ ਜੇਠੇ ਦੇ ਮਨ 'ਚ ਇਹ ਅਹੰਕਾਰ ਨਹੀਂ ਆਇਆ ਵੀ ਮੈਂ ਗੁਰੂ ਦਾ ਜਵਾਈ ਬਣ ਗਿਆ, ਮੈਂ ਇਸ ਘਰੇ ਵਿਆਹਿਆ ਗਿਆ, ਇਹਨਾਂ ਦੀ ਧੀ ਮੈਨੂੰ ਵਿਆਹੀ ਹੈ। ਇਹ ਅਹੰਕਾਰ ਮਨ 'ਚ ਨਹੀਂ ਆਇਆ। ਅਜੇ ਵੀ ਸਿਨੇਮਰ ਹੈ, ਸੇਵਾ ਭਾਵਨਾ ਚਿੱਤ ਦੇ 'ਚ ਅਜੇ ਵੀ ਭਾਈ ਜੇਠੇ ਦੇ ਸੇਵਾ ਕਰਦਾ। ਤੇ ਹੁਣ ਅੱਗੇ ਵੱਧਦਾ ਗਿਆ, ਸਮਾਂ ਬਤੀਤ ਹੁੰਦਾ ਗਿਆ, ਸੇਵਾ ਕਰਦਾ ਰਿਹਾ ਉਵੇਂ। ਇੱਕ ਮੈਂ ਬੇਨਤੀ ਕਰਾਂ ਵੀ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋਣਾ ਨਾ ਜਿਨ੍ਹਾਂ ਨੇ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਦੇਖੋ, ਉਹ ਪ੍ਰਵਾਨ ਹੋਏ ਜਿਨ੍ਹਾਂ ਨੇ ਆਪਾ ਭਾਵ ਖੋ ਕੇ ਗੁਰੂ ਦੀ ਸੇਵਾ ਕੀਤੀ। ਭਾਈ ਆਪਾ ਭਾਵ ਖੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੋ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ, ਦੋਵੇਂ ਸਪੁੱਤਰ ਗੁਰਤਾ ਗੱਦੀ ਪ੍ਰਾਪਤ ਨਹੀਂ ਕਰ ਸਕੇ। ਗੁਰਤਾ ਗੱਦੀ ਉਹਨੇ ਪ੍ਰਾਪਤ ਕੀਤੀ ਜਿਹਨੇ ਗੁਰੂ ਦਾ ਹੁਕਮ ਮੰਨਿਆ। ਭਾਈ ਲਹਿਣੇ ਨੇ, ਆਖੋ ਸਤਨਾਮ ਸ਼੍ਰੀ ਭਾਈ ਲਹਿਣਾ ਜੀ। ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦੋ ਪੁੱਤ, ਦੋਨਾਂ ਨੂੰ ਗੁਰਤਾ ਗੱਦੀ ਨਹੀਂ ਮਿਲੀ। ਗੁਰਤਾ ਗੱਦੀ ਕਿਹਨੂੰ ਮਿਲੀ? ਕੁੜਮ ਨੂੰ, ਜਿਹਨੇ ਕੁੜਮ ਹੋਣ ਦੇ ਬਾਵਜੂਦ ਵੀ ਕੁੜਮਾਚਾਰੀ ਵਾਲਾ ਰਿਸ਼ਤਾ ਨਹੀਂ ਰੱਖਿਆ, ਗੁਰੂ ਤੇ ਸਿੱਖ ਵਾਲਾ ਰਿਸ਼ਤਾ ਰੱਖਿਆ। ਗੁਰੂ ਦੇ ਦਰ ਦੇ ਉੱਤੇ ਪਾਣੀ ਢੋਣ ਦੀ ਸੇਵਾ ਕੀਤੀ, ਪਾਣੀ ਢੋਣ ਦੀ, ਇਸ਼ਨਾਨ ਕਰਾਉਣ ਦੀ ਸੇਵਾ ਕੀਤੀ ਬਾਬਾ ਅਮਰਦਾਸ ਜੀ ਨੇ। ਲੱਗਦੇ ਤੇ ਕੁੜਮ ਸੀ ਰਿਸ਼ਤੇ 'ਚ, ਪਰ ਕੁੜਮਾਚਾਰੀ ਨਹੀਂ ਰੱਖੀ, ਉਹਨਾਂ ਨੇ ਰੱਖਿਆ ਗੁਰੂ ਤੇ ਸਿੱਖ ਵਾਲਾ ਰਿਸ਼ਤਾ, ਆਗਿਆਕਾਰੀ ਹੋ ਕੇ ਰਹੇ ਤੇ ਗੁਰਤਾ ਗੱਦੀ ਬਾਬੇ ਅਮਰਦਾਸ ਨੂੰ ਮਿਲੀ। ਆਖੋ ਸਤਨਾਮ ਸ਼੍ਰੀ। ਫਿਰ ਹੁਣ ਬਾਬੇ ਅਮਰਦਾਸ ਦੇ ਵੀ ਦੋ ਪੁੱਤ ਸੀ, ਗੁਰਤਾ ਗੱਦੀ ਦੋਵਾਂ ਪੁੱਤਰਾਂ ਨੂੰ ਨਹੀਂ ਮਿਲੀ। ਪ੍ਰੀਖਿਆ ਵੀ ਦੋਵੇਂ ਜਵਾਈਆਂ ਦੀ ਹੋਈ, ਜਦੋਂ ਪ੍ਰੀਖਿਆ ਦਾ ਸਮਾਂ ਆਇਆ, ਹੁਣ ਸਮਾਂ ਆ ਗਿਆ, ਪ੍ਰੀਖਿਆ ਹੋਣ ਲੱਗੀ ਹੈ। ਸਤਿਗੁਰੂ ਨੇ ਉੱਤਰਾਧਿਕਾਰੀ ਚੁਣਨਾ ਹੈ, ਗੁਰਤਾ ਗੱਦੀ ਦਾ ਵਾਰਿਸ, ਜਿਹੜਾ ਗੁਰਤਾ ਗੱਦੀ ਤੇ ਬੈਠਣ ਦੇ ਯੋਗ ਹੋਵੇ, ਉਸ ਦੀ ਚੋਣ ਕਰਨੀ ਹੈ। ਬਾਬੇ ਨਾਨਕ ਦੀ ਜੋਤ ਅੱਗੇ ਹੋਰ ਸਰੀਰ ਦੇ ਚ ਟਿਕਾਉਣ ਲੱਗੇ ਨੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ। ਕਹਿਣ ਲੱਗੇ, ਭਲਿਓ, ਬੁਲਾ ਲਿਆ ਕੋਲ ਭਾਈ ਰਾਮੇ ਨੂੰ ਤੇ ਭਾਈ ਜੇਠਾ ਜੀ ਨੂੰ। ਕਹਿਣ ਲੱਗੇ, ਭਲਿਓ ਇੱਕ ਕੰਮ ਕਰੋ, ਇਸ ਜਗ੍ਹਾ ਦੇ ਉੱਤੇ ਥੜਾ ਬਣਾਉਣਾ ਹੈ ਤੇ ਥੜਾ ਬਣਾਓ ਜਿਹਦੇ ਤੇ ਬੈਠ ਕੇ ਸੰਗਤਾਂ ਨੂੰ ਸੰਬੋਧਨ ਕਰਿਆ ਕਰੀਏ, ਸੰਬੋਧਨ ਕਰਿਆ ਕਰਾਂਗੇ ਸੰਗਤਾਂ ਨੂੰ। ਸੱਤ ਬਚਨ ਕਹਿ ਕੇ ਦੋਵੇਂ ਜੁਟ ਗਏ ਨੇ, ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਦੋਵੇਂ ਜੁਟ ਗਏ ਵੀ ਥੜਾ ਬਣਾਉਣਾ ਹੈ, ਸਤਿਗੁਰੂ ਜੀ ਸਜਿਆ ਕਰਨਗੇ ਤੇ ਸਿੱਖ ਸੰਗਤਾਂ ਨੂੰ ਜਿਹੜਾ ਉਹ ਉਪਦੇਸ਼ ਦਿਆ ਕਰਨਗੇ। ਥੜਾ ਬਣਾਉਣਾ ਆਰੰਭ ਕੀਤਾ, ਉਸਾਰੀ ਕੀਤੀ। ਪਹਿਲੇ ਦਿਨ ਦੀ ਜਦੋਂ ਸਮਾਪਤੀ ਹੋਈ ਨਾ, ਦਿਨ ਛਿਪਿਆ, ਬਹੁਤ ਸੋਹਣਾ ਥੜਾ ਬਣਾਇਆ ਦੋਵਾਂ ਨੇ ਲੱਗ ਕੇ, ਬਹੁਤ ਸੋਹਣਾ ਥੜਾ ਬਣਾਇਆ। ਗੁਰੂ ਅਮਰਦਾਸ ਪਾਤਸ਼ਾਹ ਆਏ, ਦੇਖਿਆ ਤੇ ਆ ਕੇ ਕਹਿਣ ਲੱਗੇ, ਭਲਿਓ ਇਹ ਥੜਾ ਮੈਨੂੰ ਸੋਹਣਾ ਨਹੀਂ ਲੱਗਿਆ, ਵਧੀਆ ਨਹੀਂ ਬਣਿਆ, ਕੱਲ੍ਹ ਨੂੰ ਦੁਬਾਰਾ ਬਣਾਇਓ। ਕਹਿਣ ਲੱਗੇ ਜੀ ਸਤ ਬਚਨ। ਅਗਲੇ ਦਿਨ ਢਾਹ ਲਿਆ ਥੜਾ, ਦੁਬਾਰਾ ਬਣਾਉਣਾ ਆਰੰਭ ਕਰ ਦਿੱਤਾ। ਅਗਲੇ ਦਿਨ ਜਦੋਂ ਥੜਾ ਬਣਾ ਲਿਆ ਨਾ, ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਫੇਰ ਆ ਗਏ। ਕਹਿਣ ਲੱਗੇ, ਭਲਿਓ ਮਿਹਨਤ ਤੁਸੀਂ ਬਹੁਤ ਕੀਤੀ, ਪਰ ਥੜਾ ਮੈਨੂੰ ਅਜੇ ਵੀ ਪਸੰਦ ਨਹੀਂ ਆਇਆ, ਅਜੇ ਵੀ ਮੈਨੂੰ ਪਸੰਦ ਨਹੀਂ ਹੈ ਥੜਾ, ਦੁਬਾਰਾ ਬਣਾਓ। ਤੀਸਰੇ ਦਿਨ ਢਾਹ ਕੇ ਦੁਬਾਰਾ ਫੇਰ ਬਣਾਉਣਾ ਆਰੰਭ ਕੀਤਾ। ਥੜਾ ਬਣਾ ਲਿਆ, ਸ਼ਾਮਾਂ ਪਈਆਂ। ਸਤਿਗੁਰੂ ਪ੍ਰੀਖਿਆ ਲੈ ਰਹੇ ਨੇ, ਇਸੇ ਕਰਕੇ ਮੈਂ ਬੇਨਤੀ ਕਰਦਾ ਵੀ ਕਿਸੇ ਵੀ ਸਰੂਪ 'ਚ ਕਿਤੇ ਵੀ ਕੋਈ ਵੀ ਪ੍ਰੀਖਿਆ ਲੈ ਸਕਦਾ ਸਤਿਗੁਰੂ, ਥੋੜ੍ਹੇ ਸਤਰਕ ਰਿਹਾ ਕਰੋ। ਸਤਿਗੁਰੂ ਦੇ ਹੁਕਮ ਪਾਲਣੇ ਨੇ ਸਿੱਖਾਂ ਨੇ। ਜਿਹੜੀਆਂ ਗੱਲਾਂ ਸਾਨੂੰ ਗੁਰੂ ਦਾ ਦਰਬਾਰ, ਗੁਰੂ ਦੀ ਬਾਣੀ ਸਿਖਾਉਂਦੀ ਆ, ਉਹਨਾਂ ਗੱਲਾਂ ਪ੍ਰਤੀ ਸਤਰਕ ਰਹੋ ਵੀ ਸਾਡੇ ਗੁਰੂ ਨੇ ਸੰਗਤ ਦੇ ਰੂਪ 'ਚ ਕੀ ਸਿਖਾਇਆ, ਦੁਨੀਆਦਾਰੀ ਦੇ 'ਚ ਭੇਦਭਾਵ ਸਿਖਾਇਆ ਜਾਂ ਨਹੀਂ ਸਿਖਾਇਆ, ਅਮੀਰ ਗਰੀਬੀ ਦੇ 'ਚ ਭੇਦਭਾਵ ਸਿਖਾਇਆ ਜਾਂ ਨਹੀਂ ਸਿਖਾਇਆ, ਕੀ ਕਹਿੰਦੀ ਹੈ ਬਾਣੀ ਇਸ ਬਾਬਤ, ਸਾਡਾ ਅਕੀਦਾ, ਸਾਡਾ ਗੁਰੂ ਸਾ ਕੀ ਕਹਿੰਦਾ ਹੈ, ਇਕਸਾਰਤਾ ਰੱਖਣੀ ਹੈ, ਸਭ ਨੂੰ ਬਰਾਬਰ ਸਮਝਣਾ, ਕੀ ਕਹਿੰਦਾ ਹੈ? ਉੱਥੇ ਸੋਚਣ ਦੀ ਜ਼ਰੂਰਤ ਹੁੰਦੀ ਹੈ। ਮਨੁੱਖ ਮਨੁੱਖ 'ਚ ਨਾ ਫਰਕ ਕਰਿਆ ਕਰੋ ਤੁਸੀਂ। ਹੁਣ ਗੁਰੂ ਪ੍ਰੀਖਿਆ ਲੈ ਰਿਹਾ, ਜਦੋਂ ਤੀਸਰੇ ਦਿਨ ਕਹਿ ਦਿੱਤਾ ਨਾ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਭਲਿਓ ਥੜਾ ਸੋਹਣਾ ਨਹੀਂ ਬਣਿਆ। ਭਾਈ ਰਾਮਾ ਜੀ ਕਹਿੰਦੇ ਸਤਿਗੁਰੂ ਇਹ ਤੋਂ ਸੋਹਣਾ ਮੈਥੋਂ ਨਹੀਂ ਬਣਾਇਆ ਜਾਂਦਾ। ਆਖੋ ਸਤਨਾਮ ਸ਼੍ਰੀ। ਇਹ ਤੋਂ ਸੋਹਣਾ ਨਹੀਂ ਮੈਂ ਬਣਾ ਸਕਦਾ। ਤਿੰਨ ਦਿਨ ਆਗਿਆ ਦਾ ਪਾਲਣ ਕੀਤਾ ਭਾਈ ਰਾਮਾ ਜੀ ਨੇ। ਕਹਿਣ ਲੱਗੇ ਜੀ ਇਹ ਤੋਂ ਸੋਹਣਾ ਨਹੀਂ ਮੇਰੇ ਤੋਂ ਬਣਦਾ। ਪਰ ਭਾਈ ਜੇਠਾ ਕਹਿੰਦਾ ਸੱਤ ਬਚਨ ਜੀ, ਤੁਹਾਨੂੰ ਨਹੀਂ ਪਸੰਦ ਮੈਂ ਢਾਹ ਕੇ ਦੁਬਾਰਾ ਬਣਾ ਦਾਂਗਾ। ਅਗਲੇ ਦਿਨ ਇਕੱਲਾ ਹੀ ਜੁਟ ਗਿਆ, ਥੜਾ ਬਣਾਇਆ। ਸਤਿਗੁਰੂ ਨੇ ਚੌਥੇ ਦਿਨ ਵੀ ਜਵਾਬ ਦੇ ਦਿੱਤਾ।
ਪੰਜਵੇਂ ਦਿਨ ਥੜਾ ਬਣਾਇਆ, ਪੰਜਵੇਂ ਦਿਨ ਵੀ ਜਵਾਬ ਦੇ ਦਿੱਤਾ। ਛੇਵੇਂ ਦਿਨ ਥੜਾ ਬਣਾ ਲਿਆ, ਛੇਵੇਂ ਦਿਨ ਜਵਾਬ ਦੇ ਦਿੱਤਾ। ਸੱਤਵੇਂ ਦਿਨ ਥੜਾ ਬਣਾ ਲਿਆ ਭਾਈ ਜੇਠੇ ਨੇ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਆਏ ਤੇ ਆ ਕੇ ਕਹਿਣ ਲੱਗੇ, ਭਾਈ ਜੇਠਿਆ ਇੰਨਾ ਸੋਹਣਾ ਥੜਾ ਬਣਾਇਆ ਤੈਂ, ਬੜਾ ਸੋਹਣਾ ਬਈ। ਪਰ ਜਦੋਂ ਸਿੱਖ ਸੰਗਤਾਂ ਦੇਖਦੀਆਂ ਨੇ, ਭਾਈ ਰਾਮਾ ਦੇਖਦਾ, ਥੜਾ ਸੋਹਣਾ ਕੋਈ ਨਹੀਂ ਬਣਿਆ ਹੋਇਆ। ਆਖੋ ਸਤਨਾਮ ਸ਼ੇਰੇ। ਇੱਟਾਂ 'ਚ ਫਰਕ ਹੈ, ਇੱਟਾਂ ਲਾਉਣ ਦੇ 'ਚ ਫਰਕ ਰਹਿ ਗਿਆ, ਥੜਾ ਸੋਹਣਾ ਨਹੀਂ ਬਣਿਆ ਹੋਇਆ। ਭਾਈ ਰਾਮਾ ਵੀ ਦੇਖਦਾ, ਸੰਗਤਾਂ ਵੀ ਦੇਖਦੀਆਂ ਵੀ ਪਹਿਲੇ ਦਿਨ ਇੰਨਾ ਸੋਹਣਾ ਥੜਾ ਬਣਿਆ, ਉਹ ਤਿੰਨ ਦਿਨ ਬਣਾਉਂਦੇ ਰਹੇ ਦੋਵੇਂ ਜਾਣੇ ਲੱਗ ਕੇ, ਤੇ ਕਿੰਨੇ ਕਿੰਨੇ ਸੋਹਣੇ ਥੜੇ ਬਣੇ। ਸਤਿਗੁਰੂ ਨੇ ਉਹਨਾਂ ਥੜਿਆਂ ਨੂੰ ਸੋਹਣੇ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਆਹ ਇੱਟਾਂ ਜਿਹਦੇ 'ਚ ਟੇਢੀਆਂ ਵਿੰਗੀਆਂ ਲੱਗੀਆਂ ਹੋਈਆਂ, ਇਹ ਥੜੇ ਨੂੰ ਬੜਾ ਸੋਹਣਾ ਕਹਿ ਰਹੇ ਗੁਰੂ ਅਮਰਦਾਸ ਪਾਤਸ਼ਾਹ। ਭਾਈ ਰਾਮਾ ਕਹਿਣ ਲੱਗਿਆ, ਸਤਿਗੁਰੂ ਤੁਹਾਨੂੰ ਕੋਈ ਭੁਲੇਖਾ ਲੱਗ ਗਿਆ, ਇਹ ਥੜੇ 'ਚ ਤਾਂ ਇੱਟਾਂ ਵਿੰਗੀਆਂ ਟੇਢੀਆਂ। ਗੁਰੂ ਕਹਿਣ ਲੱਗੇ, ਨਾ ਭਾਈ ਰਾਮਿਆ, ਤੈਨੂੰ ਦਿਸਦਾ ਨਹੀਂ, ਇਹ ਥੜਾ ਬਹੁਤ ਸੋਹਣਾ ਬਣਿਆ ਜਿਹੜਾ ਥੜਾ ਹੁਣ ਬਣਾਇਆ ਭਾਈ ਜੇਠੇ ਨੇ। ਦੂਸਰਾ ਬਚਨ, ਸਤਿਗੁਰੂ ਨਹੀਂ ਸੋਹਣਾ, ਇਹ ਥੜਾ ਨਹੀਂ ਸੋਹਣਾ, ਇਹ ਤੋਂ ਸੋਹਣਾ ਬਣ ਸਕਦਾ ਥੜਾ। ਸਾਹਿਬ ਫੇਰ ਕਹਿਣ ਲੱਗੇ, ਨਹੀਂ ਭਾਈ ਰਾਮਿਆ, ਥੜਾ ਬਹੁਤ ਸੋਹਣਾ ਬਣਿਆ। ਭਾਈ ਰਾਮਾ ਚੁੱਪ ਕਰ ਗਿਆ ਵੀ ਕੋਈ ਨਾ ਕੋਈ ਰਮਜ ਗੁਰੂ ਦੀ ਜ਼ਰੂਰ ਆਇਆ। ਆਖੋ ਸਤਨਾਮ ਸ਼੍ਰੀ। ਸੰਗਤਾਂ ਕਹਿਣ ਲੱਗੀਆਂ, ਸਤਿਗੁਰੂ ਜੀ ਕੀ ਹੋ ਗਿਆ? ਭਾਈ ਜੇਠਾ ਕਹਿਣ ਲੱਗਿਆ, ਸਤਿਗੁਰੂ ਜੇ ਨਹੀਂ ਸੋਹਣਾ ਬਣਿਆ ਤਾਂ ਮੈਂ ਢਾਹ ਕੇ ਦੁਬਾਰਾ ਬਣਾ ਦਿੰਨਾ, ਦੁਬਾਰਾ ਬਣਾ ਦਿੰਨਾ, ਮੈਨੂੰ ਸਮੱਤ ਬਖਸ਼ਿਸ਼ ਕਰੋ, ਕਿਹੋ ਜਿਹਾ ਬਣਾਵਾਂ, ਕਿੱਦਾਂ ਦਾ ਬਣਾਵਾਂ ਜਿਹੜਾ ਤੁਹਾਨੂੰ ਪਸੰਦ ਆ ਜੇ। ਸਤਿਗੁਰੂ ਕਹਿਣ ਲੱਗੇ, ਨਾ ਨਾ ਭਾਈ ਜੇਠਿਆ, ਬਹੁਤ ਸੋਹਣਾ ਬਣਿਆ। ਸੰਗਤਾਂ ਕਹਿੰਦੀਆਂ, ਸਤਿਗੁਰੂ ਕਿਰਪਾ ਕਰੋ। ਸਾਹਿਬ ਕਹਿਣ ਲੱਗੇ, ਭਲਿਓ ਤੁਸੀਂ ਦੇਖਦੇ ਹੋ ਆਹ ਥੜਾ ਜਿਹੜਾ ਭਾਈ ਜੇਠੇ ਨੇ ਇੱਟਾਂ ਚਿਣ ਕੇ ਬਣਾਇਆ, ਮੈਂ ਇਹ ਥੜਾ ਨਹੀਂ ਦੇਖਦਾ, ਮੈਂ ਉਹ ਥੜਾ ਦੇਖਦਾ ਜਿਹੜੇ ਥੜੇ ਤੇ ਬਾਬੇ ਨਾਨਕ ਦੀ ਜੋਤ ਟਿਕਣੀ ਹੈ। ਆਖੋ ਸਤਨਾਮ ਸ਼੍ਰੀ। ਇਹਦੇ ਮਨ ਵਾਲਾ ਥੜਾ ਗੁਣੀਏ ਚ ਹੈ, ਉਹ ਨਹੀਂ ਪਰੇ ਹੈ, ਉਹਦੀ ਕੋਈ ਵੀ ਇੱਟ ਟੇਢੀ ਵਿੰਗੀ ਨਹੀਂ। ਭਾਵ ਭਾਈ ਜੇਠਾ ਇੰਨਾ ਕੁ ਆਗਿਆਕਾਰੀ ਹੈ ਵੀ ਉਹਨੇ ਗੁਰੂ ਦੇ ਬਚਨ ਪੁਗਾਏ ਨੇ, ਗੁਰੂ ਦੇ ਬਚਨ। ਸਤਿਗੁਰੂ ਨੇ ਪਾਵਨ ਬਾਣੀ ਦੇ ਚ ਕਿਰਪਾ ਕੀਤੀ ਹੈ ਨਾ, ਸਾਹਿਬ ਸਮਝਾਉਂਦੇ ਨੇ, ਇਹ ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਬਚਨ ਕਮਾ ਲਵੇ, ਜਿਹੜਾ ਬਚਨ ਪਾਲ ਲਵੇ। ਅਸਲ ਦੇ ਚ ਸਿੱਖ ਦਾ ਹੋਣ ਦਾ ਅਧਿਕਾਰੀ ਉਹੀ ਹੈ ਨਾ। ਗੁਰੂ ਨੇ ਸਿੱਧੇ ਜਿਹੇ ਲਫ਼ਜ਼ਾਂ 'ਚ ਕਿਹਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਉਹੀ ਸਿੱਖ ਹੈ, ਸਖਾ ਹੈ, ਭਰਾ ਹੈ, ਜਿਹੜਾ ਗੁਰੂ ਦੇ ਹੁਕਮ 'ਚ ਆ ਗਿਆ। ਆਪਣੇ ਭਾਣੇ ਜੋ ਚੱਲੈ ਭਾਈ, ਜਿਹੜਾ ਆਪਣੇ ਮਨ ਮੁਤਾਬਕ ਚੱਲਿਆ। ਗੁਰੂ ਨੂੰ ਸਗੇ ਪੁੱਤਰਾਂ ਨਾਲ ਕੋਈ ਮਤਲਬ ਨਹੀਂ, ਗੁਰੂ ਨੂੰ ਮਤਲਬ ਹੈ ਗੁਰੂ ਦੇ ਹੁਕਮ ਤੋਂ। ਆਖੋ ਸਤਨਾਮ ਸ਼੍ਰੀ।
ਜਿਹਨੇ ਹੁਕਮ ਪੁਗਾਇਆ, ਭਾਵੇਂ ਕੋਈ ਵੀ ਆਇਆ, ਕਿਤੋਂ ਵੀ ਚੱਲ ਕੇ ਆਇਆ, ਗੁਰੂ ਨੇ ਬਰਾਬਰ ਦਾ ਦਰਜਾ ਦੇ ਕੇ ਕੋਲ ਬਿਠਾ ਲਿਆ। ਆਖੋ ਸਤਨਾਮ ਸ਼੍ਰੀ। ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਸਤਿਗੁਰੂ ਮਾਣ ਵੀ ਬਖਸ਼ਿਸ਼ ਕਰਦਾ ਉਸ ਨੂੰ। ਤੇ ਦੇਖੋ ਕਿੱਥੋਂ ਚੱਲ ਕੇ ਆਇਆ ਸੀ। ਲੋਕੀ ਆਖਦੇ ਸੀ ਨਾ ਮਾਂ ਹੈ, ਨਾ ਪਿਓ ਹੈ, ਨਾ ਕੱਪੜਾ ਲੱਤਾ ਚੱਜ ਦਾ, ਨਾ ਪੈਰਾਂ ਦੇ ਚ ਕੁਝ ਚੱਜ ਦਾ, ਨਾ ਸਿਰ ਦੇ ਉੱਤੇ, ਨਾ ਹੀ ਘਰ-ਬਾਰ ਰਹਿਣ ਦੇ ਲਈ ਕੁਝ ਵੀ ਨਹੀਂ ਹੈ, ਕੁਝ ਨਹੀਂ ਰਹਿਣ ਦੇ ਲਈ। ਤੇ ਹੁਣ ਸਤਿਗੁਰੂ ਕਹਿਣ ਲੱਗੇ ਤੇ ਮਨ ਵਾਲਾ ਉਹ ਥੜਾ ਜਿਹੜੇ ਥੜੇ ਦੇ ਉੱਤੇ ਬਾਬੇ ਨਾਨਕ ਦੀ ਜੋਤ ਟਿਕਾਈ ਜਾ ਸਕਦੀ। ਤੇ ਫਿਰ ਭਾਈ ਜੇਠੇ ਤੋਂ ਬਦਲ ਕੇ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਣਾ ਦਿੱਤੇ। ਆਖੋ ਸਤਨਾਮ ਸ਼੍ਰੀ। ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਤੇ ਭਾਈ ਫਿਰ ਦੇਖੋ ਬਰਕਤਾਂ ਇੰਜ ਹੁੰਦੀਆਂ ਮੰਗਣ ਵਾਲਿਆਂ ਨੂੰ। ਸਾਰੀ ਉਮਰ ਮੰਗਿਆ ਕੀ? ਨਾਮ ਦੀ ਦਾਤ ਮੰਗੀ। ਆਖੋ ਸਤਨਾਮ ਸ਼੍ਰੀ। ਸਾਰੀ ਉਮਰ ਨਾਮ ਦੀ ਦਾਤ, ਨਾਮ ਦੀ ਦਾਤ ਮੰਗਣ ਦੇ ਨਾਲ ਨਾਲ ਸੇਵਾ, ਸਿਮਰਨ, ਸਿੱਖੀ ਮੰਗੀ, ਨਾਮ ਦੀ ਦਾਤ ਮੰਗੀ। ਤੇ ਜਦੋਂ ਐਦਾਂ ਦੀਆਂ ਮੰਗਾਂ ਕੋਈ ਮੰਗਦਾ ਹੈ ਨਾ, ਤੇ ਫਿਰ ਦੇਖੋ ਹੁਣ ਜੀਵਨ ਤਬਦੀਲ ਦੇਖੋ ਬਦਲਿਆ ਕਿਵੇਂ। ਪਹਿਲਾਂ ਧੀ ਦਾ ਰਿਸ਼ਤਾ ਤੇ ਫੇਰ ਬਣਾਏ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਜਿਹਦੇ ਕੋਲ ਘਰ ਨਹੀਂ ਨਾ ਸੀ, ਉਹਦੇ ਘਰ ਦੇ ਉੱਤੇ ਹੁਣ ਸੋਨੇ ਦੀ ਜੜਤ ਜੜੀ ਹੋਈ ਹੈ। ਆਖੋ ਸਤਨਾਮ ਸ਼੍ਰੀ। ਸੋਨਾ ਲੱਗਿਆ ਹੋਇਆ ਭਾਈ। ਜਿਹਦੇ ਪਾਉਣ ਦੇ ਲਈ ਕੱਪੜੇ ਨਹੀਂ ਸਨ, ਉਹਦੇ ਦਰ ਦੇ ਉੱਤੇ ਹੁਣ ਇੱਕ ਪੂਰਾ ਸਵਾ ਲੱਖ ਰੁਪਏ ਦਾ ਰੁਮਾਲਾ ਸਾਹਿਬ ਭੇਂਟ ਹੁੰਦਾ ਰੋਜ਼ਾਨਾ। ਜਿਹਦੇ ਸਿਰ ਤੇ ਛਤਰ ਨਹੀਂ ਸੀ, ਹੁਣ ਸੋਨੇ ਦੇ ਛਤਰ ਝੁੱਲਦੇ ਨੇ। ਜਿਹਦੇ ਸਿਰ ਤੇ ਛੱਤ ਨਹੀਂ ਸੀ, ਸੋਨੇ ਦੇ ਛਤਰ ਝੁੱਲਦੇ ਨੇ। ਉਸੇ ਵਾਸਤੇ ਕਿਹਾ ਜਾਂਦਾ ਨਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰਿਹਾ, ਨਾਨਕ ਕਸਮਲ ਜਾਏ ਨਹਾਇਐ ਰਾਮਦਾਸ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਰਾਮਦਾਸ ਸਰੋਵਰ ਨੀਕਾ ਜੋ ਨਾਵੈ ਸੋ ਕੁਲ ਤਰਾਵੈ ਉਧਾਰ ਹੋਆ ਹੈ ਜੀ ਕਾ। ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ। ਉਸੇ ਦੇ ਦਰ ਵਾਸਤੇ ਹੀ ਕਹਿੰਦੇ ਨੇ ਲੋਕੀ, ਜਿਹਨੂੰ ਕੋਈ ਜਾਣਦਾ ਨਹੀਂ ਸੀ, ਜਿਹਨੂੰ ਕੋਈ ਪਹਿਚਾਣਦਾ ਨਹੀਂ ਸੀ। ਉਸੇ ਵਾਸਤੇ ਕਹਿੰਦੇ ਆ ਨਾ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਜਿਹਨੂੰ ਲੋਕੀ ਸੋਚਦੇ ਸੀ ਵੀ ਇਹਦਾ ਤੇ ਰਿਸ਼ਤਾ ਹੀ ਨਹੀਂ ਹੋਣਾ, ਨਾ ਘਰ-ਬਾਰ ਹੈ, ਨਾ ਕੁਝ ਕੱਪੜੇ ਲੱਤੇ ਪਹਿਨਣ ਦੇ ਲਈ। ਤੇ ਹੁਣ ਜਦੋਂ ਵੀ ਸਿੱਖਾਂ ਦੇ ਚ ਆਨੰਦ ਸੰਸਕਾਰ ਹੁੰਦਾ ਨਾ, ਤੇ ਉਹ ਉਸੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀਆਂ ਹੋਈਆਂ ਚਾਰ ਲਾਵਾਂ ਪੜ੍ਹ ਕੇ ਹੁੰਦਾ ਹੈ। ਆਖੋ ਸਤਨਾਮ ਸ਼੍ਰੀ। ਇੰਜ ਨਵਾਜਦਾ ਭਾਈ ਫਿਰ।